ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਟਰੰਪ ਸਰਕਾਰ ਟਰੰਪ ਸਰਕਾਰ
ਮੁਰਦਾਬਾਦ। ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਗੂੰਗੀ ਬੋਲੀ ਮੁਰਦਾ ਮੋਦੀ ਸਰਕਾਰ ਗੂੰਗੀ ਬੋਲੀ ਮੋਦੀ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਸਰਕਾਰ ਟਰੰਪ ਸਰਕਾਰ ਟਰੰਪ ਸਰਕਾਰ ਟਰੰਪ ਸਰਕਾਰ ਦੇਸ਼ ਵਿਰੋਧੀ ਦੇਸ਼ ਵਿਰੋਧੀ ਸਰਕਾਰ ਟਰੰਪ ਸਰਕਾਰ ਟਰੰਪ ਸਰਕਾਰ ਮੋਦੀ ਸਰਕਾਰ
ਮੁਰਦਾਬਾਦ। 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 ਮੁਰਦਾਬਾਦ।
ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਬੀਜੇਪੀ ਸਰਕਾਰ ਬੀਜੇਪੀ ਸਰਕਾਰ
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਹਾਂਜੀ ਸਰ, ਅੱਜ ਮੋਦੀ ਸਾਹਿਬ ਦਾ ਤੇ ਟਰੰਪ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈ, ਕੀ ਕਾਰਨ ਹੈ ਜੀ ਇਹਦਾ?
ਇਹ ਜਿਹੜਾ ਅੱਜ ਅਸੀਂ ਕਾਂਗਰਸ ਪਾਰਟੀ ਦੇ ਕਾਰਕੁਨਾਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ, ਤੁਸੀਂ ਦੇਖਦੇ ਆ ਕਿ ਥੋੜੇ ਦਿਨਾਂ ਦੇ ਵਿੱਚ ਜੋ ਟਰੰਪ ਸਰਕਾਰ ਚੁਣ ਕੇ ਨਵੀਂ ਬਣੀ ਆ, ਉਹਦਾ ਜੋ ਭਾਰਤ ਵਿਰੋਧੀ ਚਿਹਰਾ ਹੈਗਾ ਆ, ਉਹ ਨੰਗਾ ਹੋਇਆ ਹੈਗਾ। ਔਰ ਉਸਨੇ, ਟਰੰਪ ਨੇ ਸਰਕਾਰ ਆਪਣੀ ਬਣਦੇ ਸਾਰ ਹੀ ਤੁਸੀਂ ਦੇਖਦੇ ਆ ਕਿ ਇਹ 2-3 ਦਿਨਾਂ ਦੇ ਵਿੱਚ ਬੜਾ ਇੱਕ ਹਾਈਲਾਈਟ ਹੋ ਕੇ ਮੁੱਦਾ ਆ ਰਿਹਾ ਕਿ ਬਹੁਤ ਸਾਰੇ ਭਾਰਤੀਆਂ ਨੂੰ ਜੰਜੀਰਾਂ ਦੇ ਵਿੱਚ ਜਕੜ ਕੇ ਔਰ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਤਸੀਹੇ ਦੇ ਕੇ ਜੋ ਭਾਰਤ ਵਾਪਸੀ ਦਾ ਉਹਦੇ ਵੱਲੋਂ ਜੋ ਇੱਕ ਸ਼ੜਯੰਤਰ ਰਚਿਆ ਗਿਆ ਹੈਗਾ, ਔਰ ਇਸ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਆਮ ਲੋਕਾਂ ਦੀ ਔਰ ਜਿਨ੍ਹਾਂ ਵੀ ਵੀਰਾਂ ਨੇ ਬਾਹਰ ਵਿਦੇਸ਼ੀ ਧਰਤੀ ਦੇ ਉੱਤੇ ਜਾ ਕੇ ਆਪਣੇ ਕਾਰੋਬਾਰ ਨੂੰ ਵਧੀਆ ਤਰੀਕੇ ਨਾਲ ਕਰਨ ਲਈ ਸੁਪਨੇ ਸੰਜੋਏ ਸਨ, ਉਹਨਾਂ ਦੇ ਸੁਪਨਿਆਂ ਨੂੰ ਰਾਖ ਦੇ ਵਿੱਚ ਮਿਲਾ ਦਿੱਤਾ ਗਿਆ ਔਰ ਉਹਨਾਂ ਨੂੰ 250-300 ਜਿਹੜੇ ਪੰਜਾਬ ਦੇ ਨਿਵਾਸੀ ਨੌਜਵਾਨ ਜਿਹੜੇ ਰੁਜ਼ਗਾਰ ਦੀ ਤਲਾਸ਼ ਵਿੱਚ ਬਾਹਰ ਗਏ ਸੀ, ਉਹਨਾਂ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ ਜੋ ਜਹਾਜ਼ਾਂ ਦੇ ਰਾਹੀਂ ਜੰਜੀਰਾਂ ਦੇ ਵਿੱਚ ਜਕੜ ਕੇ ਪੰਜਾਬ ਵਾਪਸ ਭੇਜਿਆ ਗਿਆ। ਉਸ ਦੇ ਵਿਰੋਧ ਵਿੱਚ ਅਸੀਂ ਟਰੰਪ ਸਰਕਾਰ ਦਾ ਔਰ ਮੋਦੀ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਅਕਸਰ ਤੁਸੀਂ ਦੇਖਦੇ ਰਹਿੰਦੇ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਵੱਖ-ਵੱਖ ਮੌਕਿਆਂ ਦੇ ਉੱਤੇ ਜਾ ਕੇ ਮੋਦੀ ਸਾਹਿਬ ਟਰੰਪ ਦੇ ਅੱਗੇ ਹੱਥ ਜੋੜਦੇ ਸੀਗੇ ਕਿ ਭਾਰਤ ਸਰਕਾਰ ਵਾਸਤੇ ਕੋਈ ਵਧੀਆ ਕੰਮ ਕਰਿਓ, ਭਾਰਤ ਵਾਸਤੇ ਕੋਈ ਵਧੀਆ ਨੀਤੀਆਂ ਲੈ ਕੇ ਆਇਓ, ਔਰ ਉਹਦਾ ਖਾਮਿਆਜ਼ਾ ਕੀ ਭੁਗਤਣਾ ਪਿਆ ਅੱਜ ਪੂਰੇ ਹਿੰਦੁਸਤਾਨ ਨੂੰ, ਪੰਜਾਬ ਨੂੰ, ਕਿ ਉਹਨਾਂ ਨੇ ਉਹ ਸਾਡੇ ਨੌਜਵਾਨਾਂ ਨੂੰ ਬੜੀ ਬੁਰੀ ਤਰ੍ਹਾਂ ਨਾਲ ਜੰਜੀਰਾਂ ਦੇ ਵਿੱਚ ਜਕੜ ਕੇ ਵਾਪਸ ਪੰਜਾਬ ਭੇਜ ਦਿੱਤਾ, ਜਿਸ ਦੇ ਨਾਲ ਪੰਜਾਬ ਦੀ ਜਵਾਨੀ ਦਾ ਤਾਂ ਜਿੱਥੇ ਘਾਣ ਹੋਇਆ ਹੋਇਆ ਹੈ, ਪੰਜਾਬ ਦਾ ਫਾਈਨੈਂਸ਼ੀਅਲ ਤੌਰ ਦੇ ਉੱਤੇ ਵੀ ਬੜਾ ਵੱਡਾ ਨੁਕਸਾਨ ਹੋਇਆ, ਕਿਉਂਕਿ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਆਪਣੇ ਰੁਜ਼ਗਾਰ ਦੀ ਤਲਾਸ਼ ਵਿੱਚ ਬਾਹਰ ਗਏ ਸੀ। ਅੱਜ ਪੂਰਾ ਪੰਜਾਬ ਜਿਹੜਾ ਹੈਗਾ, ਪੂਰਾ ਹਿੰਦੁਸਤਾਨ ਤਰਾਹੀ ਤਰਾਹੀ ਕਰ ਰਿਹਾ। ਇਹ ਘਟਨਾ ਦੀ ਅਸੀਂ ਬੜੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਬੜੀ ਇਸ ਤੋਂ ਵੀ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਭਾਰਤ ਦੇ ਵਿਦੇਸ਼ ਮੰਤਰੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਹੁੰਦੀਆਂ ਰਹਿੰਦੀਆਂ ਹਨ। ਇਸ ਦੇ ਨਾਲ ਵੀ ਦੇਸ਼ ਦਾ ਜੋ ਸਿਰ ਹੈਗਾ ਬੜਾ ਨੀਵਾਂ ਹੋਇਆ ਹੈਗਾ ਕਿ ਇਸ ਤਰ੍ਹਾਂ ਦੇ ਘੱਟੋ ਘੱਟ ਜੇ ਕਿਸੇ ਨੂੰ ਆਪਾਂ ਸਹਾਨੁਭੂਤੀ ਨਹੀਂ ਪ੍ਰਗਟ ਕਰ ਸਕਦੇ ਤਾਂ ਘੱਟ ਤੋਂ ਘੱਟ ਇਦਾਂ ਦੇ ਬਿਆਨ ਜਿਹੜਾ ਹੈਗਾ ਦੇਣ ਤੋਂ ਵੀ ਸੰਕੋਚ ਕਰਨ ਦੀ ਜ਼ਰੂਰਤ ਹੈਗੀ ਆ। ਅਸੀਂ ਪੂਰੀ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੇ ਪੂਰੇ ਵਰਕਰ ਅਸੀਂ ਬੜੇ ਇਹਨਾਂ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਭਵਿੱਖ ਦੇ ਵਿੱਚ ਨੌਜਵਾਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਕਰਨ ਦੀਆਂ ਜਿਹੜੀਆਂ ਵੀ ਘਟਨਾਵਾਂ, ਇਹਦੇ ਉੱਤੇ ਵਿਦੇਸ਼ ਮੰਤਰਾਲੇ ਨੂੰ ਔਰ ਭਾਰਤ ਦਾ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆ, ਉਹਨਾਂ ਨੂੰ ਪੂਰੇ ਗੌਰ ਨਾਲ ਇਸ ਮਸਲੇ ਦੇ ਉੱਤੇ ਤਗੀਦਗੀ ਦੇ ਨਾਲ ਦੇਖਣਾ ਚਾਹੀਦਾ ਹੈਗਾ।
ਸਰ, ਤੁਸੀਂ ਜਿਵੇਂ ਦੇਖਿਆ ਵੀ ਹੁਣੇ ਸਾਡੇ ਪਰ ਇੰਡੀਅਨ ਲੋਕ ਜਿਹੜੇ ਆਏ, ਟਰੰਪ ਸਰਕਾਰ ਨੇ ਡਿਪੋਰਟ ਕੀਤੇ ਆ, ਜਿਸ ਤਰੀਕੇ ਨਾਲ ਕੀਤੇ ਆ ਉਹ ਬਹੁਤ ਹੀ ਸ਼ਰਮਨਾਕ ਔਰ ਦੁਖਦ ਹੈ। ਉਸ ਤੋਂ ਵੀ ਵੱਧ ਦੁਖਦ ਗੱਲ ਇਹ ਹੈ ਕਿ ਸਾਰਾ ਕੁਝ ਪੰਜਾਬ ਇੰਡੀਆ ਸੈਂਟਰ ਦੀ ਸਰਕਾਰ ਦੀ ਨੌਲੇਜ ਦੇ ਵਿੱਚ ਹੋਇਆ। ਉਹਨਾਂ ਨੂੰ ਇਸ ਚੀਜ਼ ਦੇ ਇਸ ਦੇ ਬਾਰੇ ਪੂਰੀ ਜਾਣਕਾਰੀ ਸੀ। ਜਾਣਕਾਰੀ ਹੁੰਦੇ ਹੋਏ ਵੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਜਿਸ ਤਰ੍ਹਾਂ ਉਹ ਕ੍ਰਿਮੀਨਲ ਹੁੰਦੇ ਆ। ਇਹ ਹਿਊਮਨ ਰਾਈਟਸ ਦਾ ਵਾਇਲੈਂਸ ਹੈ, ਉਹਦਾ ਘਾਣ ਕੀਤਾ ਗਿਆ ਹੈ। ਸੈਂਟਰ ਦੀ ਸਰਕਾਰ ਬਿਲਕੁਲ ਸੁੱਤੀ ਹੋਈ ਹੈ। ਸਾਡੀਆਂ ਵਿਦੇਸ਼ੀ ਨੀਤੀਆਂ ਦਾ ਤੇ ਇੱਕ ਕੁਐਸਚਨ ਮਾਰਕ ਹੈ ਕਿ ਅਸੀਂ ਵਿਦੇਸ਼ ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਹਾਂ। ਇਸ ਤੇ ਸੈਂਟਰ ਦੀ ਸਰਕਾਰ ਨੂੰ ਇੱਕ ਸਖਤ ਕਦਮ, ਸਖਤ ਮੈਸੇਜ ਦੇਣਾ ਚਾਹੀਦਾ ਹੈ, ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ ਤੇ ਸਾਡੇ ਜੋ ਪ੍ਰਵਾਸੀ ਜਾਂ ਆਪਣੇ ਦੇਸ਼ ਵਾਸੀ ਜੋ ਵਿਦੇਸ਼ਾਂ ਵਿੱਚ ਜਾਂਦੇ ਹਨ, ਆਪਣੇ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਜਾਂਦੇ ਹਨ, ਉਹਨਾਂ ਨਾਲ ਇਹੋ ਜਿਹਾ ਕੁਝ ਨਾ ਅੱਗੇ ਤੋਂ ਨਾ ਵਾਪਰ ਸਕੇ। ਤਾਂ ਅਸੀਂ ਇਹ ਉਮੀਦ ਕਰਦੇ ਹਾਂ ਕਿ ਸੈਂਟਰ ਦੀ ਸਰਕਾਰ ਥੋੜੀ ਸੁੱਤੀ ਹੋਈ, ਜੋ ਕੁੰਭਕਰਨੀ ਨੀਂਦ ਸੁੱਤੀ ਹੋਈ, ਉਹ ਜਾਗੇਗੀ ਅਤੇ ਇਸ ਚੀਜ਼ ਦੇ ਵੱਲ ਧਿਆਨ ਦੇਵੇਗੀ ਤੇ ਅੱਗੇ ਤੋਂ ਸਖਤ ਕਦਮ ਇਸ ਦੇ ਲਈ ਉਠਾਏਗੀ। ਧੰਨਵਾਦ ਜੀ।
ਸਾਹਿਬ, ਜਿਹੜੇ 2 ਨੰਬਰ 'ਚ ਬਾਹਰ ਜਾਂਦੇ ਆ, ਉਹਨਾਂ ਨੂੰ ਕੋਈ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਕਿ ਕਿੱਥੇ ਕੁ ਤੱਕ ਜਾਇਆ ਜਾਏ ਜਿਹੜਾ?
ਸਰ, ਮੈਂ ਤਾਂ ਇਹੀ ਆਪਣੇ ਦੂਜੇ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ 2 ਨੰਬਰ 'ਤੇ ਜਾਣ ਦੀ ਕੋਈ ਲੋੜ ਨਹੀਂ, 1 ਨੰਬਰ ਦੇ ਵਿੱਚ ਲੀਗਲ ਤਰੀਕੇ ਦੇ ਨਾਲ ਵੀ ਜਾਇਆ ਜਾ ਸਕਦਾ ਹੈ। ਇਹ 2 ਨੰਬਰ 1 ਨੰਬਰ ਦੀ ਲੜਾਈ ਨਹੀਂ ਹੈ। ਜਿਹੜੇ ਡਿਪੋਰਟ ਹੋ ਕੇ ਆਏ ਆ, ਠੀਕ ਆ, ਉਹ ਗਲਤ ਇਲੀਗਲ ਗਏ ਸੀ, ਉਹਨਾਂ ਦਾ ਰਾਈਟ ਬਣਦਾ ਲੈ ਕੇ ਆਉਣਾ, ਪਰ ਹਿਊਮਨ ਰਾਈਟਸ ਦਾ ਵਾਇਲੈਂਸ ਨਹੀਂ ਹੋਣਾ ਚਾਹੀਦਾ ਸੀ। ਜਿਸ ਤਰੀਕੇ ਨਾਲ ਉਹਨਾਂ ਦੇ ਨਾਲ ਤਸ਼ੱਦਦ ਕੀਤੇ ਗਏ, ਉਹ ਤਸ਼ੱਦਦ ਗਲਤ ਹਨ। ਅਸੀਂ ਉਹਦੇ ਵਿਰੁੱਧ ਆਵਾਜ਼ ਉਠਾ ਰਹੇ ਹਾਂ ਤੇ ਸੈਂਟਰ ਦੀ ਸਰਕਾਰ ਉਸ ਲਈ ਚੁੱਪੀ ਸਾਧੀ ਬੈਠੀ ਹੈ। ਅਸੀਂ ਉਸ ਤੇ ਕੁਐਸਚਨ ਮਾਰਕ ਲਗਾ ਰਹੇ ਹਾਂ।